ਸਤਿ ਸ਼੍ਰੀ ਅਕਾਲ ਜੀ, Sukh dairy farm ਤੁਹਾਡਾ ਬਹੁਤ ਬਹੁਤ welcome ਆ ਜੀ। ਅੱਜ ਦੀ ਵਿਜ਼ਿਟ ਪਿੰਡ ਸ਼ਿਕਾਰ ਮੱਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ। ਅਰਜਨ ਭਾਜੀ ਆ ਗਏ, ਇੱਕ ਵੈੜ ਲੈ ਕੇ ਆਏ ਆ, ਜੋ ਕਰਦੇ ਆ ਵੀਰ ਨਾਲ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਭਾਜੀ, ਵਧੀਆ?
ਵਧੀਆ ਵਧੀਆ
ਭਾਜੀ।
ਕੰਮ ਕਾਰ?
ਕੰਮ ਕਾਰ ਕਿਰਪਾ ਚੱਲੀ ਜਾਂਦੀ।
ਕਿਰਪਾ ਮਹਾਰਾਜ ਜੀ ਦੀ।
ਹਾਂਜੀ, ਫਿਰ ਅੱਜ ਕਿੰਨੀਆਂ?
ਇੱਕੋ ਹੀ ਜਾਨਵਰ ਆ।
ਇੱਕੋ ਹੀ ਲਿਆਂਦਾ ਜੀ।
ਸੂਈ ਆ?
ਇਹ ਟੋਕਰ ਗਈ।
ਹਾਂਜੀ, ਦੁੱਧ ਕਿੰਨਾ ਕੁ ਤਿਆਰ?
ਦੁੱਧ ਭਾਜੀ 8 ਲੀਟਰ ਕਰਦੀ ਹੈ।
8-9 ਲੀਟਰ ਹੈ।
ਹਾਂਜੀ।
ਤੇ ਕਿੰਨਾ ਗੱਬਣ ਵੀ ਹੈਗੀ ਗਾਂ?
ਗੱਭਣ ਨਹੀਂ ਹੈਗੀ।
ਹਾਂਜੀ, ਖੋਲੋ ਫਿਰ ਇਹਨੂੰ।
ਖੋਲੀ।
HF breed ਚ ਆ। ਲੰਮੀ ਤੋਰੋ, ਲੰਮੀ ਤੋਰੋ। ਥਣ ਲੇਵੇ ਦੀ ਕੁਆਲਿਟੀ ਚੈੱਕ ਕਰਾਓ।
ਲੱਗ ਲੱਤ ਨਾ ਖਾ ਲਈ ਲੰਮੀ ਹੋਰ।
ਲੱਤ ਨਾ ਖਾਣੀ ਅੱਗੇ ਕੀ।
ਥਣ ਚੈੱਕ ਕਰਾਓ। ਲੇਵਾ ਖਾਓ। ਹਾਂਜੀ ਵੀਰ ਜੀ, ਫਿਰ ਰੇਟ?
ਰੇਟ ਭਾਜੀ 30 ਦਸ।
ਦੱਸੋ ਜੈ ਜੀ।
ਰੇਟ ਤੇ ਵੀਰ ਜੀ 25,000 ਕਰਨੇ ਵੱਛੀ ਦਾ।
ਦੇਣੀ ਕਿੰਨੇ ਦੀ ਹੈ? ਜੈ ਜੀ।
ਜਾਇਜ਼ ਵੀਰ ਜੀ, 20 ਦੀ ਦੇ ਦਾਂਗੇ।
ਹਜ਼ਾਰ ਛੱਡ ਦਿਓ।
ਯਾਰ ਚਲੋ ਵੀਰ ਹੋਣਾ ਦੇ ਕਹਿ ਤੇ ਹਜ਼ਾਰ ਛੱਡ ਦਿੰਦੇ ਆ ਜੀ।
ਦੁੱਧ 8 ਲੀਟਰ ਪੱਕਾ ਗਰੰਟੀ ਵਾਲਾ?
ਪੱਕਾ, ਲੀਟਰ ਮਾਰ ਕਰੋ।
ਹਾਂਜੀ, ਹੋਰ ਵੀਰ ਜੀ, ਹੋਰ ਕੋਈ ਗੱਲਬਾਤ?
ਹੋਰ ਵੀਰ ਜੀ, ਤੁਹਾਡੇ ਸਾਹਮਣੇ HF ਵੱਛੀ ਦਾ ਸਾਈਜ਼ ਹੈ ਜੀ।
ਹਾਂਜੀ, ਬਹੁਤ ਵੱਡੀ।
ਬਹੁਤ ਸੋਹਣੀ ਕੱਦ ਕਾਠ ਦੀ ਵੱਛੀ ਹੈ ਤੁਹਾਡੇ ਸਾਹਮਣੇ।
ਹਾਂਜੀ।
ਹਾਂਜੀ।
ਭਾਈ ਦੰਦਾਂ ਜੀ?
ਦੰਦਾਂ ਦੇ ਉਹ ਵੇਖ।
ਛਿੱਗੀ ਆ।
ਇੱਕ ਮਾਈਕ ਲੈ ਦੇ। ਛਿੱਗੀ ਭਾਜੀ।
ਹਾਂਜੀ ਵੀਰ ਜੀ, ਦੰਦਾਂ 'ਚ ਵੱਛੀਆਂ ਲਿਆਉਂਦੇ ਹੋ?
ਦੰਦਾਂ 'ਚ ਵੀਰ ਜੀ ਹੁੰਦੀਆਂ ਰਹਿੰਦੀਆਂ।
ਹਾਂਜੀ, ਹੋਰ ਕੋਈ ਗੱਲਬਾਤ ਵੀਰ ਜੀ?
ਹੋਰ ਜੀ ਵੀਰ ਜੀ, ਏਦਾਂ ਹੀ ਵੀਰ ਜੀ ਮਾਲ ਆਉਂਦਾ ਜਾਂਦਾ ਰਹਿੰਦਾ ਜੀ।
ਹਾਂਜੀ, ਕੱਲ ਵੀ ਆਪਾਂ ਵੀਡੀਓ ਕਵਰ ਕੀਤੀ, ਮੱਝ ਵੇਚੀ ਆ?
ਉਹ ਵੀਰ ਜੀ ਤੇ ਉਹ ਪਹਿਲੇ ਵੀ ਇਹ ਫਿਰ ਦੀ ਜਦੋਂ ਇਹ ਵੀਡੀਓ ਪਾਈ ਸੀ ਨਾ।
ਹਾਂਜੀ।
ਜੰਮੂ ਦੀ ਗਾਹ ਕਰ
ਮਸਾਂ ਵੀਰ ਜੀ ਦੋ ਭਲਾ ਦਾ ਦਿਹਾੜੀ ਦੇ ਪਤਾ ਨਹੀਂ ਕਿੰਨੇ ਕੁ ਫੋਨ ਆਈ ਜਾਂਦੇ, ਵੀਰ ਜੀ ਝੋਟੀ ਲਿਆਓ, ਝੋਟੀ ਲਿਆਓ। ਝੋਟੀ ਵੀਰ ਜੀ ਪਹਿਲੇ ਹੀ ਵੇਖ ਗਈ ਫੋਨ ਤੇ। ਆਹ ਫੋਨ ਵੀਰ ਜੀ ਫੋਨ ਆਈ ਜਾਂਦੇ ਨੇ।
ਹਾਂਜੀ।
ਹਾਂਜੀ, ਇਹਨਾਂ ਦਾ ਬਹੁਤ ਬਹੁਤ ਸਾਡੇ ਕੋਲ ਮਾਲ ਹੁੰਦਾ ਹੈ।
ਹਾਂਜੀ, ਬਹੁਤ
ਬਰੀਡ, ਬਰੀਡ ਹੁੰਦੀ ਹੈ।
ਬਰੀਡ ਵੀ ਹੁੰਦੀ ਹੈ ਸਾਡੇ ਕੋਲ, ਸਾਰਾ ਇਹ ਤੋਂ ਲੈ ਕੇ ਜੈਡ ਤੱਕ ਮਾਲ ਹੁੰਦਾ ਹੈ। ਵੀਰ ਜੀ, ਜਿਹੜਾ ਜੋਬਨ ਡੇਅਰੀ ਫਾਰਮ ਨੂੰ ਵੇਂਹਦਾ ਨਾ, ਉਹਨੂੰ ਸਪੋਰਟ ਕਰੋ, ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ। ਤੁਹਾਨੂੰ ਡੇਲੀ ਵੱਛੀਆਂ ਤੇ ਮੱਝਾਂ ਤੇ ਗਾਂ ਨੂੰ ਲਿਆ ਕੇ ਵਿਖਾਵਾਂ ਕਰਾਂਗੇ ਜੀ, ਫਰੈਸ਼ ਮਾਲ ਆਏਗਾ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ।